ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਅਹਿਮ ਵਿਸ਼ਿਆਂ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਸਾਹਿਬ। ਖੇੜਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਖੇੜਾ ਸਾਹਿਬ, ਕੱਲ ਜਦੋਂ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਉਹ ਮਲੇਰਕੋਟਲਾ ਦੇ ਵਿੱਚ ਸੱਦਾ ਦਿੰਦੀ ਹੈ ਵੀ ਆਓ ਅਕਾਲੀ ਦਲ ਦੇ ਨਾਲ ਜੁੜੋ, ਤਾਂ ਉਸ ਵਕਤ ਮਲੇਰਕੋਟਲਾ ਦੇ ਵਿੱਚ ਹਲਕਾ ਜਿਹੜਾ ਵਿਧਾਨ ਸਭਾ ਦਾ, ਉੱਥੇ ਕਹਿੰਦੇ ਆ ਵੀ ਰੈਲੀ ਦਾ ਰੂਪ ਬਣ ਜਾਂਦਾ। ਲੋਕ ਆਪ ਮੁਹਾਰੇ ਵੱਡੀ ਗਿਣਤੀ ਦੇ ਵਿੱਚ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਪ੍ਰਕਿਰਿਆ ਕਰ ਰਹੀ ਆ ਉਹਨਾਂ ਨਾਲ ਜੁੜਨ ਨੂੰ ਇੰਨੇ ਕਾਹਲੇ ਸੀਗੇ ਵੀ ਉੱਥੇ ਹੜ੍ਹ ਆ ਜਾਂਦਾ। ਔਰ ਉਸ ਜਿਹੜੀ ਕੱਲ ਮਲੇਰਕੋਟਲਾ ਦੇ ਵਿੱਚ ਭਰਤੀ ਮੈਂਬਰਸ਼ਿਪ ਸ਼ੁਰੂ ਕੀਤੀ ਗਈ, ਉਹਦੀ ਅਗਵਾਈ ਕਰ ਰਹੇ ਸੀ ਇਕਬਾਲ ਸਿੰਘ ਝੂੰਦਾ। ਹੁਣ ਇਕਬਾਲ ਸਿੰਘ ਝੂੰਦਾ ਉਹ ਸ਼ਖਸ ਵੀ ਨੇ ਜਿਨ੍ਹਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀਗੀ ਵੀ ਅਕਾਲੀ ਦਲ ਲਗਾਤਾਰ ਕਿਉਂ ਹਾਰ ਰਿਹਾ। ਹਾਲਾਂਕਿ ਸੁਖਬੀਰ ਬਾਦਲ ਦੇ ਬੜੇ ਨੇੜਲੇ ਮੰਨੇ ਜਾਂਦੇ ਆ, ਪਰ ਇਸ ਵਕਤ ਇਕਬਾਲ ਸਿੰਘ ਝੂੰਦਾ ਜਿਹੜੇ ਆ ਉਹ ਪੂਰੀ ਇਮਾਨਦਾਰੀ ਦੇ ਨਾਲ ਭਰਤੀ ਮੁਹਿੰਮ ਦੇ ਨਾਲ ਜੁੜੇ ਹੋਏ ਹੋ। ਕਿਵੇਂ ਦੇਖਦੇ ਹੋ ਇਸ ਭਰਤੀ ਕਮੇਟੀ ਨੂੰ ਤੇ ਕੱਲ ਜੋ ਕੁਝ ਮਲੇਰਕੋਟਲਾ ਦੇ ਵਿੱਚ ਹੋਇਆ, ਜਨਤਾ ਦਾ ਇਕੱਠ ਵੇਖਣ ਨੂੰ ਮਿਲਿਆ?
ਦੇਖੋ, ਗੱਲ ਇਸ ਤਰ੍ਹਾਂ ਸੰਦੀਪ ਜੀ ਵੀ ਪਿਛਲੇ ਕਾਫੀ 2 ਦਸੰਬਰ ਤੋਂ ਹੀ ਜਿਹੜਾ ਰੌਲਾ ਪੈ ਰਿਹਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਹ ਗੱਲ ਕਰਤੀ ਕਿ ਤੁਸੀਂ ਹੁਣ ਯੋਗ ਨਹੀਂ ਰਹੇ, ਮਤਲਬ ਤੁਸੀਂ ਯੋਗ ਨਹੀਂ ਰਹੇ, ਤੁਹਾਡੀ ਯੋਗ ਕਰਾਰ ਦਿੱਤਾ ਗਿਆ ਸੀਗਾ ਤੇ ਹੁਣ ਤੁਹਾਨੂੰ ਦੁਬਾਰਾ ਹੀ ਚੋਣ ਕਰਨੀ ਪੈਣੀ ਹੈ, ਦੁਬਾਰਾ ਬਣਾਉਣੀ ਪੈਣੀ ਹੈ। ਜਦੋਂ ਇਹ ਗੱਲ ਉੱਥੋਂ ਹੁਕਮਨਾਮਾ ਜਾਰੀ ਹੋ ਜਾਂਦਾ, ਫਿਰ 2 ਦਸੰਬਰ ਵਾਲਾ ਜਿਹੜਾ ਸੰਦਰਭ ਦੇ ਵਿੱਚ ਦੇਖਿਆ ਗਿਆ ਸੀਗਾ ਕਿ ਉਸ ਤੋਂ ਪਹਿਲਾਂ, ਉਹ 2 ਦਸੰਬਰ ਤੋਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਟੈਨਿਓਰ ਖਤਮ ਹੋ ਗਈ ਸੀ। ਉਹਨਾਂ ਨੇ ਚੋਣਾਂ ਕਰਾਉਣੀਆਂ ਸੀ, ਉਹਨਾਂ ਦਾ ਚੋਣਾਂ ਬਾਕੀ ਸੀ, ਉਹਨਾਂ ਚੋਣਾਂ ਕਰਾਉਣ ਲਈ ਆਪਣਾ ਪ੍ਰੋਸੈਸ ਚਲਾਇਆ। 2 ਦਸੰਬਰ ਤੋਂ ਬਾਅਦ ਜਦੋਂ ਜੋ ਉਹਨਾਂ ਨੂੰ ਮਤਲਬ ਹਦਾਇਤਨਾਮਾ ਆਇਆ, ਹੁਕਮਨਾਮਾ ਹੋਇਆ, ਉਹਦੇ ਮੁਤਾਬਕ ਉਹਨਾਂ ਨੇ ਕੰਮ ਸ਼ੁਰੂ ਕਰਤਾ ਸੀਗਾ। ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਜਿਹਦੇ ਵਿੱਚ ਜਿਹੜੀ ਹੁਣ 5 ਰਹਿ ਗਈ ਆ, 2 ਪਹਿਲਾਂ ਮੌਜੂਦਾ ਪ੍ਰਧਾਨ ਤੇ ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਵੀ ਸੀ, ਮੌਜੂਦਾ ਪ੍ਰਧਾਨ ਧਾਮੀ ਸਾਹਿਬ, ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਹੀ, ਧਾਮੀ ਸਾਹਿਬ ਦੇ ਅਸਤੀਫਾ ਤੇ ਬਡੂੰਗਰ ਦੇ ਅਸਤੀਫਾ ਦੇਣ ਤੋਂ ਬਾਅਦ 5 ਮੈਂਬਰੀ ਕਮੇਟੀ ਰਹਿ ਗਈ।
ਜੀ ਬਿਲਕੁਲ
5 ਮੈਂਬਰੀ ਕਮੇਟੀ ਨੇ ਵੀ ਆਪਣੇ ਉਸ ਸਟੈਂਡ ਲਿਆ। ਸਟੈਂਡ ਲੈਣ ਤੋਂ ਬਾਅਦ ਆਲੀ ਦੇ ਮਨਪ੍ਰੀਤ ਆਲੀ ਦੀ ਅਗਵਾਈ ਦੇ ਵਿੱਚ ਹੀ ਦੁਬਾਰਾ ਮਿਲਦੇ ਰਹੇ ਹੈਗੇ ਆ, ਜਿੱਥੇ ਉਹ ਸਾਰੇ ਤੇ ਉੱਥੇ ਉਹਨਾਂ ਨੂੰ ਕਦੇ ਵੀ ਜਥੇਦਾਰ ਸਾਹਿਬ ਨੇ ਇਹ ਨਹੀਂ ਕਿਹਾ ਕਿ ਤੁਸੀਂ ਘੱਟ ਰਹਿ ਗਏ ਆ ਜਾਂ ਤੁਸੀਂ ਨਹੀਂ ਕਰਨੀ। ਉਹਨਾਂ ਨੇ ਕਿਹਾ ਤੁਸੀਂ ਆਪਣੀ ਕਾਰਵਾਈ ਕਰੋ ਜੋ ਕਰਨਾ ਹੈਗਾ। ਅਸਲ 'ਚ ਗੱਲ ਥਿੜਕਿਆ ਕਿੱਥੇ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਬਜਿੱਦ ਸੀਗਾ ਕਿ ਜੋ ਭਾਰਤੀ ਸੰਵਿਧਾਨ ਦੇ ਮੁਤਾਬਕ, ਚੋਣ ਕਮਿਸ਼ਨ ਸੰਵਿਧਾਨ ਦੇ ਮੁਤਾਬਕ, ਜਿਹੜਾ ਪਾਰਟੀ ਦਾ ਸੰਵਿਧਾਨ ਆ ਉਹਦੇ ਮੁਤਾਬਕ ਜਿਹੜਾ ਚੋਣ ਸੈਕੂਲਰ ਢੰਗ ਨਾਲ ਹੋਣੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੇਵਲ ਤੇ ਕੇਵਲ ਸਿੱਖ ਵੋਟਰ ਨਹੀਂ ਹੁੰਦੇ, ਉਹ 'ਚ ਹਿੰਦੂ ਵੀ ਹੁੰਦੇ ਆ, ਉਹ 'ਚ ਮੁਸਲਮਾਨ ਵੀ ਹੁੰਦੇ ਆ, ਉਹ 'ਚ ਹੋਰ ਸਭ ਕਾਸਟਾਂ ਵੀ ਹੁੰਦੀਆਂ ਹੈਗੀਆਂ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈਗੀ ਆ, ਸਾਨੂੰ ਉਹਦੇ ਮੁਤਾਬਕ ਹੀ ਭਰਤੀ ਕਰ ਦਿਓ, ਉਹਦੇ ਅਕਾਲ ਤਖਤ ਦੀ ਮੋਹਰ ਨਹੀਂ ਲੱਗਣੀ ਚਾਹੀਦੀ। ਜੇ ਅਕਾਲ ਤਖਤ ਦੀ ਮੋਹਰ ਲੱਗ ਜਾਂਦੀ ਆ ਤੇ ਫਿਰ ਸਾਨੂੰ ਜਿਹੜਾ ਹੈਗਾ ਉੱਥੇ ਚੋਣ ਕਮਿਸ਼ਨ ਤੋਂ ਰੱਦ ਹੋ ਜਾਂਦੀ ਹੈ ਜਿਹੜੀ ਸਾਡੀ ਗੱਲ ਹੈਗੀ ਆ, ਕਿਉਂਕਿ ਇੱਕ ਧਰਮ ਦੀ ਕੋਈ ਵੀ ਪਾਰਟੀ ਨਹੀਂ ਹੁੰਦੀ, ਧਰਮ ਨਿਰਪੇਖਤਾ ਹੁੰਦੀ ਪਾਰਟੀ ਦੇ ਵਿੱਚ। ਇਸ ਗੱਲ ਦੀ ਉਹਨਾਂ ਦੀ ਸੀਗੀ, ਜਿਹੜੀ ਉਹਨਾਂ ਦੀ ਦਲੀਲ ਸੀਗੀ। ਪਰ ਉਸ ਤੋਂ ਬਾਅਦ ਜਿਹੜੀ ਮਤਲਬ ਸਾਰਿਆਂ ਨੇ 2 ਦਸੰਬਰ ਦੇ ਮੋਹਰ ਲਾਈ ਆ ਵੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਉਹਦੇ ਮੁਤਾਬਕ ਹੀ ਭਰਤੀ ਹੋਣੀ ਹੈ। ਤੇ ਆਲੀ ਹੁਣੀ ਜਾਂ ਦੂਜੇ ਜਿਹੜਾ ਗਰੁੱਪ 5 ਮੈਂਬਰ ਕਮੇਟੀ ਇਸ ਗੱਲ ਤੇ ਅੜੇ ਰਹੇ ਆ, ਬਜ਼ਿੱਦ ਰਹੇ ਆ, ਤੇ ਜਿਹਦੇ ਕਰਕੇ ਸਹਿਜ ਸਹਿਜ ਕੀ ਹੋਇਆ ਕਿ ਰੌਲਾ ਮਤਲਬ ਇਹ ਹੋ ਗਿਆ, ਜਿਹੜਾ ਨਰੇਟਿਵ ਸਿਰਜਿਆ ਗਿਆ ਪੰਜਾਬ ਦੇ ਵਿੱਚ ਇਹੀ ਸਿਰਜਿਆ ਗਿਆ ਕਿ ਜਿਹੜਾ ਮਤਲਬ ਅਕਾਲ ਤਖਤ ਦੇ ਹੀ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਇਨ ਬਿਨ ਲਾਗੂ ਤਾਂ ਹੀ ਹੋਣਾ ਸੀਗਾ ਜੇਕਰ ਨਵੀਂ ਭਰਤੀ ਹੁੰਦੀ ਆ। ਫਿਰ ਜਿਹੜੀ ਉਹਨਾਂ ਨੇ 35 ਲੱਖ ਦਾ ਦਾਅਵਾ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ 35 ਲੱਖ ਦੀ ਭਰਤੀ ਕਰ ਲਈ ਆ, ਉਹ ਰੱਦ ਕੀਤੀ ਜਾਂਦੀ ਆ, ਉਹ ਰੱਦ ਮੰਨੀ ਜਾਂਦੀ ਆ, ਜਦਕਿ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਨਹੀਂ ਮੰਨਦਾ। ਲੇਕਿਨ ਜਿਹੜੀ ਇਹ ਨਵਾਂ ਅਕਾਲੀ ਦਲ ਹੈਗਾ ਜਿਹੜਾ ਬਣਦਾ ਹੈਗਾ ਅਕਾਲ ਤਖਤ ਦੀ ਫਸੀਲ ਤੋਂ ਜੋ ਆਰਡਰ ਹੋਇਆ ਉਹਦੇ ਮੁਤਾਬਕ, ਜਿਵੇਂ ਤੁਸੀਂ ਦੱਸਿਆ ਕਿ ਇਕਬਾਲ ਸਿੰਘ ਝੂੰਦਾ ਜਿਨ੍ਹਾਂ ਨੇ ਇੱਕ ਬਹੁਤ ਸਟੋਰੀ ਬਣਾਈ ਸੀ, ਉਹਨਾਂ ਨੇ ਵੱਖ-ਵੱਖ ਹਲਕਿਆਂ ਦਾ ਦੌਰਾ ਵੀ ਕੀਤਾ ਸੀ, ਵਿਧਾਨ ਸਭਾ ਹਲਕਿਆਂ ਦਾ ਦੌਰਾ ਕਰਨ ਤੋਂ ਬਾਅਦ ਜਿਹੜੀ ਰਿਪੋਰਟ ਦਿੱਤੀ ਸੀ ਉਹਨੇ ਆਪਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਉਹਦੇ ਮੁਤਾਬਕ ਤਾਂ ਭਾਵੇਂ ਨਹੀਂ ਹੋਇਆ, ਲੇਕਿਨ ਇਕਬਾਲ ਸਿੰਘ ਝੂੰਦਾ ਦੀ ਜਿਹੜੀ ਹਰਮਨ ਪਿਆਰਤਾ ਮਤਲਬ ਪਾਰਟੀ ਨਾਲ ਆ, ਉਹਨਾਂ ਦੀ ਇਕੱਲਿਆਂ ਦੀ ਨਹੀਂ ਗੀ।
ਜੀ
ਜੇਕਰ ਉਹਨਾਂ ਦੀ ਇਕੱਲਿਆਂ ਦੀ ਹਰਮਨ ਪਿਆਰਤਾ ਹੁੰਦੀ ਤੇ ਸੰਗਰੂਰ ਇਲੈਕਸ਼ਨ ਦੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਨਾ ਹੁੰਦੀ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋਈ ਆ ਉੱਥੇ। ਉਸ ਤੋਂ ਬਾਅਦ ਜੇ ਅੱਜ ਜੋ ਮੈਂ ਨਵੇਂ ਸੰਦਰਭ ਦੇ ਵਿੱਚ ਸੋਚਿਆ ਤੇ ਵੇਖਿਆ ਜਾ ਰਿਹਾ ਹੈਗਾ ਸੰਦੀਪ ਜੀ, ਉਹਦੇ ਵਿੱਚ ਇਹ ਹੈਗਾ ਕਿ ਮਲੇਰਕੋਟਲਾ ਪਹਿਲੀ ਮੀਟਿੰਗ ਹੋਈ ਆ ਅਕਾਲ ਤਖਤ ਦੇ ਮਤਲਬ ਉਸ ਹੁਕਮਨਾਮੇ ਦੇ ਮੁਤਾਬਕ, ਤੇ ਪਹਿਲੀ ਹੀ ਮੀਟਿੰਗ ਰੈਲੀ ਅਖਤਿਆਰ ਕਰ ਗਈ ਆ, ਬੜੀ ਪ੍ਰਭਾਵਸ਼ਾਲੀ ਮੀਟਿੰਗ ਹੋਈ ਆ।
ਜੀ ਜੀ
ਉਹਦੇ ਵਿੱਚ ਤੁਸੀਂ ਅਸੀਂ ਸਾਰਿਆਂ ਨੇ ਝੂੰਦਾ ਸਾਹਿਬ ਨੂੰ ਬੋਲਦੇ ਸੁਣਿਆ ਵੀ ਆ।
ਜੀ
ਉਹਨਾਂ ਨੇ ਜਿਹੜੀ ਮੌਜੂਦਾ ਜਿਹੜੀ ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਮਤਲਬ ਲੀਡਰਸ਼ਿਪ ਹੈਗੀ ਆ ਉੱਤੇ ਕਿੰਤੂ ਪਰੰਤੂ ਕੀਤਾ।
ਜੀ
ਉਹਨਾਂ ਨੇ ਕਿੰਤੂ ਪਰੰਤੂ ਉਹੀ ਕੀਤਾ ਜਿਹੜਾ ਕਰਨਾ ਚਾਹੀਦਾ ਸੀਗਾ।
ਜੀ
ਭਾਵ ਕਿ ਉਹਨਾਂ ਨੇ ਅਸਲ ਵਿੱਚ ਕੀ ਗੱਲ ਹੈਗੀ ਆ ਕਿ ਇੱਕ ਪਾਸੇ ਤੇ ਭਰਤੀ ਪਹਿਲਾਂ ਹੋ ਚੁੱਕੀ ਆ, ਦੂਜੀ ਭਰਤੀ ਇਹ ਸਟਾਰਟ ਹੋ ਗਈ ਆ, ਤੀਸਰੀ ਭਰਤੀ ਇੱਕ ਹੋਰ ਚੱਲ ਰਹੀ ਹੈਗੀ ਆ।
ਜੀ
ਉਹ ਕਿਹੜੀ ਚੱਲ ਰਹੀ ਹੈਗੀ ਆ? ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਦੀ ਭਰਤੀ ਚੱਲ ਰਹੀ ਆ, ਜਿਹਨਾਂ ਦਾ ਅਕਾਲ ਤਖਤ ਨਾਲ ਲੈਣ ਦੇਣੀ ਕੋਈ ਨਹੀਂਗਾ, ਜਿਹੜਾ ਅਕਾਲ ਤਖਤ ਤੋਂ ਇੱਕ ਪਾਸੇ ਚੱਲ ਰਹੇ ਹੈਗੇ ਆ। ਹੁਣ ਜਦੋਂ ਪਿਛਲੀ ਲੋਕ ਸਭਾ ਚੋਣਾਂ ਦੇ ਵਿੱਚ 2 ਮੈਂਬਰ ਪਾਰਲੀਮੈਂਟ ਆ ਗਏ ਸੀਗੇ, ਜਿਨ੍ਹਾਂ ਨੇ ਮਤਲਬ ਲੋਕਾਂ ਨੇ ਹਮਾਇਤ ਕੀਤੀ ਸੀ, ਉਹ ਕੌਣ ਆਏ ਸੀਗੇ? ਭਾਈ ਅੰਮ੍ਰਿਤਪਾਲ ਸਿੰਘ ਤੇ ਉਹ ਜਰਨੈਲ ਸਿੰਘ। ਉਹਨਾਂ ਦੇ ਆਉਣ ਦੇ ਨਾਲ, ਸੌਰੀ ਸਰਬਜੀਤ ਸਿੰਘ ਖਾਲਸਾ, ਜਿਹੜੇ ਸਰਬਜੀਤ ਖਾਲਸਾ ਆਉਣ ਦੇ ਨਾਲ ਹੀ ਉਹਦੇ ਵਿੱਚ ਆ ਗਿਆ ਕਿ ਨਵਾਂ ਇੱਕ ਪੰਜਾਬ 'ਚ ਹਵਾ ਲੱਗ ਪਈ ਸੀ, ਤੇ ਉਹ ਜਿਹੜੀ ਨਵੀਂ ਹਵਾ ਦੇ ਆਉਣ ਨਾਲ ਕੇਂਦਰ ਸਰਕਾਰ ਤੇ ਮੌਜੂਦਾ ਪੰਜਾਬ ਸਰਕਾਰ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ, ਇਹ ਸਾਰੇ ਸਖਤੇ ਵਿੱਚ ਚਲੇ ਗਏ ਸੀਗੇ ਕਿ ਨਵੀਂ ਪਾਰਟੀ ਕਿਵੇਂ ਉੱਭਰ ਕੇ ਆ ਰਹੀ ਆ।
ਨਹੀਂ, ਸਰਬਜੀਤ ਸਿੰਘ ਫਰੀਦਕੋਟ ਤੋਂ।
ਹੁਣ ਉਹਦੇ ਸੰਦਰਭ ਦੇ ਵਿੱਚ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਵਾਪਸੀਆਂ ਪੈ ਰਹੀਆਂ ਜਾਂ ਮਤਲਬ ਉਹਨਾਂ ਦੀ ਚੱਲ ਰਹੀ ਹੈਗੀ ਆ, ਉਹਦੇ ਵਿੱਚ ਕੀ ਹੋ ਰਿਹਾ ਕਿ ਇਹਨਾਂ ਨੂੰ ਹੁਣ ਨਵੇਂ ਇੱਕ ਪਰਿਪੇਖ ਦੇ ਵਿੱਚ ਸੋਚਣਾ ਪੈ ਰਿਹਾ ਹੈਗਾ। ਕਾਰਨ ਕੀ ਹੈਗਾ ਕਿ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਅਕਾਲੀ ਦਲ ਮੌਜੂਦਾ ਜਿਹੜਾ ਝੂੰਦਾ ਸਾਹਿਬ ਸ਼ੁਰੂ ਕਰ ਰਹੇ ਹੈਗੇ ਆ, ਇਹਨਾਂ ਦਾ ਇਕੱਠੇ ਹੋ ਜਾਣਾ ਸੁਭਾਵਿਕ ਹੈਗਾ। ਜਿਹਦੇ ਵਿੱਚ ਕੱਲ੍ਹ ਢੀਂਡਸਾ ਸਾਹਿਬ, ਪਰਮਿੰਦਰ ਢੀਂਡਸਾ ਸਾਹਿਬ ਬੈਠੇ ਆ, ਹੋਰ ਨੇਤਾ ਵੀ ਬੈਠੇ ਹੈਗੇ ਆ। ਜਿਹੜੇ ਕਿ ਝੁੰਦਾ ਤੇ
ਇੱਕ ਮਿੰਟ, ਇੱਕ ਮਿੰਟ ਖੇੜਾ, ਇੱਕ ਮਿੰਟ ਖੇੜਾ ਸਾਹਿਬ, ਇੱਕ ਮਿੰਟ, ਕਿਹਨਾਂ ਦਾ ਇਕੱਠੇ ਹੋਣਾ ਸੁਭਾਵਿਕ ਲੱਗ ਰਿਹਾ ਤੁਹਾਨੂੰ?
ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਕਾਲ ਤਖਤ ਜਿਹੜੀ ਹੁਣ ਭਰਤੀ ਸ਼ੁਰੂ ਹੋਈ ਆ, ਇਹਨਾਂ ਦਾ ਮਕਸਦ ਕੀ ਹੈਗਾ?
ਅੱਛਾ ਜੀ।
ਇਹਨਾਂ ਦਾ ਮਕਸਦ ਕੀ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਨਾ ਸੁਪਰੀਮ ਪਾਵਰ ਹੈਗੀ ਆ ਜਾਂ ਸਰਵਉੱਚਤਾ ਹੈਗੀ ਆ ਜਾਂ ਉਹਦਾ ਇਲਾਹੀ ਫਰਮਾਨ ਆ, ਉਹਨਾਂ ਨੂੰ ਕਿੱਦਾਂ ਮਤਲਬ ਸਿੱਖ ਕੌਮ ਦੇ ਵਿੱਚ ਸੈੱਟ ਕਰਨਾ ਹੈਗਾ। ਕਿਉਂਕਿ ਦੂਜੇ ਪਾਸੇ ਜਿਹੜੇ ਦੋ ਮੈਂਬਰ ਪਾਰਲੀਮੈਂਟ ਆ ਗਏ ਸੀਗੇ, ਜਿਹੜੀ ਨਵੀਂ ਹਵਾ ਪੰਜਾਬ 'ਚ ਬਣ ਰਹੀ ਸੀਗੀ ਭਾਈ ਅੰਮ੍ਰਿਤਪਾਲ ਦੀ, ਜਿਹੜਾ ਨਵਾਂ ਅਕਾਲੀ ਦਲ, ਉਹਨੂੰ ਕਿੱਦਾਂ ਪਿਛਾਂਹ ਕਰਨਾ ਹੈਗਾ।
ਜੀ
ਕਿਉਂਕਿ ਇਹ ਦੋਨੋਂ ਅਕਾਲੀ ਦਲ ਨਵੇਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ, ਇਹ ਖਾਲਿਸਤਾਨ ਦੇ ਮਦਈ ਨਹੀਂ। ਇਹਨਾਂ ਨੇ ਖਾਲਿਸਤਾਨ ਦੇ ਹਮੇਸ਼ਾ ਹੀ ਖਿਲਾਫਤ ਹੀ ਚੱਲੇ ਹੈਗੇ ਆ ਤੇ ਖਾਲਿਸਤਾਨ ਨੂੰ ਕਦੇ ਵੀ ਹਮਾਇਤ ਨਹੀਂ ਕੀਤੀ। ਤੇ ਜਿਹੜੇ ਮਤਲਬ ਦੂਸਰੇ ਹੈਗੇ ਆ, ਉਹਨਾਂ ਨੇ ਖਾਲਿਸਤਾਨ ਦੀ ਗੱਲ ਸ਼ੁਰੂ ਕੀਤੀ ਸੀਗੀ। ਬੇਸ਼ੱਕ ਇਹਨਾਂ ਨੇ ਅਨੰਦਪੁਰ ਸੌਰੀ ਮਤਲਬ ਇੱਥੇ ਦਮਦਮਾ ਸਾਹਿਬ ਆ ਕੇ ਇਹ ਗੱਲ ਆਖੀ ਸੀਗੀ, ਇਹ ਪ੍ਰਣ ਕਰ ਲਿਆ ਸੀਗਾ ਕਿ ਸਾਡਾ ਖਾਲਸਾ ਨਾਲ ਕੋਈ ਸੰਬੰਧ ਨਹੀਂ, ਸਾਡਾ ਖਾਲਸਾ ਨਹੀਂ, ਸਾਡਾ ਪੰਜਾਬ ਨਾਲ ਸੰਬੰਧ ਆ। ਤੇ ਉਹਨਾਂ ਦੇ ਆਰਟੀਕਲ ਦੇ ਵਿੱਚ ਲਾਸਟ ਦੇ ਵਿੱਚ ਲਿਖਿਆ ਕਿ ਦੂਜੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਹੈਗੀ ਆ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਾਂ ਸਰਬਜੀਤ ਸਿੰਘ ਨੇ, ਜਿਨ੍ਹਾਂ ਨੇ ਪਹਿਲਾਂ ਕਿਤੇ ਖਾਲਿਸਤਾਨ ਦੀ ਗੱਲ ਕੀਤੀ ਸੀ, ਉਹਨਾਂ ਨੇ ਜਾ ਕੇ ਜਦੋਂ ਸਹੁੰ ਖਾਧੀ ਪਾਰਲੀਮੈਂਟ ਦੇ ਵਿੱਚ ਜਾਂ ਉਹਨਾਂ ਨੇ ਕਾਗਜ਼ ਭਰੇ ਸੀ, ਉਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾਣ ਤੋਂ ਪਹਿਲਾਂ ਉਹ ਦੇਸ਼ ਦੇ ਸੰਵਿਧਾਨ ਨੂੰ ਮੰਨਿਆ। ਤੇ ਜਿਹੜੇ ਕਿ ਇਹ ਗੱਲ ਕਹਿੰਦੇ ਸੀ ਸਾਡੇ ਕੋਲ ਡਾਕੂਮੈਂਟਸ ਹੋਣਗੇ, ਸੰਵਿਧਾਨ ਡਾਕੂਮੈਂਟ ਹੀ ਆ ਸਿਰਫ ਪਾਸਪੋਰਟ ਬਣਾਉਣ ਵਾਸਤੇ ਜਾਂ ਦੂਜਾ, ਇਹ ਵੀ ਕਹਿੰਦੇ ਸੀ। ਲੇਕਿਨ ਹੁਣ ਬਿਲਕੁਲ ਉਹਨਾਂ ਨੇ ਵੀ ਆਪਣਾ ਮਤਲਬ ਹੈਗਾ ਯੂ ਟਰਨ ਕਰ ਲਿਆ ਹੈਗਾ। ਤੇ ਉਹਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਾਂ ਜਿਹੜੀਆਂ ਸਿੱਖਾਂ ਦੀਆਂ ਨੁਮਾਇੰਦਾ ਪਾਰਟੀਆਂ ਹੈਗੀਆਂ, ਇਹਨਾਂ ਦਾ ਹੀ ਆਪਸ ਵਿੱਚ ਰੌਲਾ ਹੈਗਾ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਆਪਾਂ ਦੇਖਦੇ ਹਾਂ ਕਿ ਜਿਹੜੀ ਝੁੰਦਾ ਸਾਹਿਬ ਨੇ ਬਹੁਤ ਵੱਡਾ ਇਕੱਠ ਕੀਤਾ, ਉਹ ਇਕੱਠ ਦੇ ਵਿੱਚ ਜਿਵੇਂ ਪਿਛਲੇ ਦਿਨੀ ਦੇਖਿਆ ਸੀਗਾ ਕਿ ਜਦੋਂ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ ਤੇ ਮਜੀਠੀਆ ਨੇ ਇੱਕਦਮ ਮਤਲਬ ਉਹਦੇ ਵਿਰੋਧ ਕੀਤਾ ਸੀਗਾ। ਉਹਦਾ ਵਿੱਚ ਕਿਉਂ ਕੀਤਾ ਸੀਗਾ?
ਜੀ।
ਉਹ ਰਾਜਨੀਤੀ ਇਹ ਸੀਗੀ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਡੈਮੇਜ ਹੋ ਰਿਹਾ ਹੈਗਾ, ਉਹ ਡੈਮੇਜ ਰੋਕਿਆ ਜਾਵੇ। ਤਾਂ ਉਹ ਮਜੀਠੀਆ ਨੇ ਮਤਲਬ ਇੱਕ ਉਹਨਾਂ ਦੀ ਆਵਾਜ਼, ਜਥੇਦਾਰਾਂ ਦੀ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਆਪਣਾ ਡੈਮੇਜ ਰੋਕ ਲਿਆ ਸੀਗਾ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ,
ਪਰ ਇੱਕ ਮਿੰਟ, ਗੁਸਤਾਖੀ ਮਾਫ ਖੇੜਾ ਸਾਹਿਬ, ਪਰ ਹੁਣ ਨਾਲ ਦੀ ਨਾਲ ਧਾਮੀ ਸਾਹਿਬ ਵੀ ਐਕਟਿਵ ਹੋਏ ਆ। ਹੁਣ ਧਾਮੀ ਸਾਹਿਬ ਕਹਿੰਦੇ ਆ ਵੀ ਜਥੇਦਾਰ ਸਾਹਿਬਾਨਾਂ ਦੀਆਂ ਜਿਹੜੀਆਂ ਨਿਯੁਕਤੀਆਂ ਤੇ ਸੇਵਾ ਮੁਕਤੀਆਂ, ਕਹਿੰਦੇ ਇਹਦਾ ਵੀ ਇੱਕ ਵਿਧਾਨ ਬਣਾਇਆ ਜਾਊਗਾ। ਇਹ ਸਾਰਾ ਕੁਝ ਸਭ ਕੁਝ ਰਲਦਾ ਮਿਲਦਾ ਹੀ ਹੈ ਜੀ।
ਹਾਂਜੀ ਬਿਲਕੁਲ, ਤੁਸੀਂ ਦੇਖੋ ਕਿ ਧਾਮੀ ਸਾਹਿਬ ਨੇ ਜਦੋਂ ਰਿਜ਼ਾਈਨ ਕੀਤਾ, ਰਿਜ਼ਾਈਨ ਕਰਨ ਤੋਂ ਬਾਅਦ ਜਦੋਂ ਜਥੇਦਾਰ ਸਾਹਿਬ ਰਘਬੀਰ ਸਿੰਘ ਹੋਰੀ ਦੇ ਘਰ ਜਾ ਕੇ ਕਿਹਾ, ਉਹਨਾਂ ਨੂੰ ਸਰਟੀਫਿਕੇਟ ਦੇ ਦਿੱਤਾ ਕਿ ਬਹੁਤ ਹੀ ਇਮਾਨਦਾਰ ਡੈਡੀਕੇਟਡ ਸਿੱਖ ਹੈਗੇ ਆ ਔਰ ਬਹੁਤ ਵਧੀਆ ਨੇਤਾ ਹੈਗੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿਨ ਦੁੱਗਣੀ ਰਾਤ ਦੁੱਗਣੀ ਚੌਗੁਣੀ ਤਰੱਕੀ ਕੀਤੀ ਆ, ਉਹਨਾਂ ਨੂੰ ਸਰਟੀਫਿਕੇਟ ਮਿਲ ਗਿਆ ਸੀਗਾ। ਲੇਕਿਨ ਕਿਉਂਕਿ ਉਹਨਾਂ ਨੇ ਅੰਤਰਿਮ ਕਮੇਟੀ ਦੇ ਦਾ ਫੈਸਲਾ ਸੀਗਾ ਜਥੇਦਾਰਾਂ ਨੂੰ ਫਾਰਗ ਕਰਨ ਦਾ, ਉਹਨੂੰ ਬਰਕਰਾਰ ਰੱਖਿਆ। ਜਦੋਂ ਬਰਕਰਾਰ ਰੱਖਿਆ ਤੇ ਨਵੀਂ ਕਮੇਟੀ ਨੇ ਜਦੋਂ ਚੁਣ ਲਿਆ, ਨਵੇਂ ਜਥੇਦਾਰ ਚੁਣ ਲਿਆ, ਕੁਲਦੀਪ ਸਿੰਘ ਗੜਗੱਜ ਨੂੰ ਚੁਣ ਲਿਆ, ਫਿਰ ਉਹਨਾਂ ਦੀ ਵਾਪਸੀ ਹੁੰਦੀ ਹੈਗੀ ਆ। ਵਾਪਸੀ ਹੁੰਦੀ ਆ ਤਾਂ ਕਿ ਅੰਤਰਿਮ ਕਮੇਟੀ ਦਾ ਫੈਸਲਾ ਵੀ ਰਹਿ ਗਿਆ। ਅੱਜ ਭਾਵੇਂ ਉਹਨਾਂ ਨੇ ਇਹ ਵੀ ਗੱਲ ਆਖੀ ਹੈਗੀ ਨੇ ਕਿ ਦੋ ਪਦ ਨਹੀਂ, ਮਤਲਬ ਇੱਕ ਆਦਮੀ ਇੱਕ ਪਦ ਤੇ ਰਹੇਗਾ। ਭਾਵ ਕਿ ਜਿਹੜੇ ਅਕਾਲ ਤਖਤ ਸਾਹਿਬ ਦੀ ਜਿਹੜੀ ਪੋਸਟ ਆ ਖਾਲੀ ਪਈ ਆ, ਜਿੱਥੇ ਜਥੇਦਾਰ ਗੜਗੱਜ ਜਿਹੜੇ ਹੈਗੇ ਐਕਟਿੰਗ ਜਥੇਦਾਰ ਨੇ, ਉੱਥੇ ਨਵੇਂ ਜਥੇਦਾਰ ਦੀ ਚੋਣ ਕਰਨੀ ਆ, ਉਹ ਅਨਾਉਂਸ ਕਰਨੀ ਆ।
ਬਿਲਕੁਲ।
ਤੇ ਉਹਦੇ ਵਿੱਚ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈਗੀ ਆ, ਇਹ ਗੱਲ ਕਹਿ ਕੇ ਉਹਨਾਂ ਜਿਹੜੀਆਂ ਸਿੱਖ ਜਥੇਬੰਦੀਆਂ, ਹੋਰ ਜਥੇਬੰਦੀਆਂ ਦੇ ਮਤਲਬ ਜਿਹੜੇ ਮਤਲਬ ਜ਼ਖਮਾਂ ਤੇ ਇਹ ਮਰਹਮ ਲਾਉਣ ਦੀ ਕੋਸ਼ਿਸ਼ ਕੀਤੀ ਆ। ਇੱਥੋਂ ਤੱਕ 28 ਤਰੀਕ ਨੂੰ ਬਜਟ ਇਜਲਾਸ ਹੋਣਾ, ਬਜਟ ਇਜਲਾਸ ਦੇ ਵਿੱਚ ਧੁੰਮਾ ਨੇ, ਜਥੇਦਾਰ ਬਾਬਾ ਧੁੰਮਾ ਨੇ ਜਿਹੜਾ ਐਲਾਨ ਕੀਤਾ ਹੈਗਾ ਕਿ ਅਸੀਂ ਵੱਡੇ ਪੱਧਰ ਤੇ ਉੱਥੇ ਮਤਲਬ ਰੋਸ ਕਰਾਂਗੇ, ਪ੍ਰਦਰਸ਼ਨ ਕਰਾਂਗੇ। ਉਸ ਰੋਸ ਤੇ ਪ੍ਰਦਰਸ਼ਨ ਠੰਡਾ ਕਰਨ ਦਾ ਵੀ ਉਹਨਾਂ ਨੇ ਯਤਨ ਕੀਤਾ ਹੈਗਾ ਕਿ 28 ਤਰੀਕ ਨੂੰ ਬਜਟ ਇਜਲਾਸ ਦੇ ਵਿੱਚ ਹੀ ਜਿਹੜੇ ਜਥੇਦਾਰਾਂ ਦੀ ਨਿਯੁਕਤੀਆਂ, ਜਥੇਦਾਰਾਂ ਦੀਆਂ ਫਾਰਗੀ ਕਿਸ ਢੰਗ ਨਾਲ ਕੀਤੀ ਜਾਵੇ, ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੋਵੇ, ਉਹਨਾਂ ਦੀ ਯੋਗਤਾ ਕੀ ਹੋਵੇ, ਉਹਦੇ ਬਾਰੇ ਇੱਕ ਨਿਰਣਾ ਹੋਣਾ। ਲੇਕਿਨ ਇਹ ਵੀ ਨਾਲ ਹੋਣਾ ਕਿ ਉਹ ਜਿਹੜੇ ਜਥੇਦਾਰ ਹੈਗੇ ਆ, ਉਹ ਜਥੇਦਾਰਾਂ ਨੂੰ ਜਦੋਂ ਆਪਾਂ ਸਿਧਾਂਤ ਤੇ ਲਿਆਉਂਦੇ ਹਾਂ, ਆਪਦੇ ਅਸੂਲਾਂ 'ਚ ਲੈ ਕੇ ਆਉਂਦੇ ਹਾਂ, ਵੀ ਉਹਨਾਂ ਦੀ ਬੋਲਚਾਲ ਵੀ ਕਿਸ ਪੱਧਰ ਤੇ ਹੋਵੇ। ਮਤਲਬ ਇਹ ਨਾ ਹੋਵੇ ਕਿ ਗਿਆਨੀ ਹਰਪ੍ਰੀਤ ਸਿੰਘ ਵਾਂਗ ਆਪਣਾ ਹੀ ਇੱਕ ਵੱਖਰਾ ਮਤਲਬ ਪੰਥ ਛੇੜ ਕੇ ਤੇ ਆਪਣੀ ਗੱਲ ਕਰੀ ਜਾਣ। ਉਹ ਮਤਲਬ ਪੰਥ ਦੀ ਮਰਿਆਦਾ ਵਿੱਚ ਰਹਿਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਿਆਦਾ ਵਿੱਚ ਰਹਿਣ ਤੇ ਉਹ ਪੰਥ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੰਮ ਕਰਦੇ ਰਹਿਣ। ਅਜਿਹੀ ਮਤਲਬ ਨਵੀਂ ਨੀਤੀ ਆਵੇਗੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੱਖ ਵਿਦਵਾਨ ਤੇ ਸਿੱਖ ਜਥੇਬੰਦੀਆਂ ਬੈਠ ਕੇ ਇੱਕ ਪਹਿਲਾਂ ਇਹ ਨਿਯਮ ਬਣਾਉਣਗੇ, ਫਿਰ ਉਸ ਤੋਂ ਬਾਅਦ ਨਵੇਂ ਜਥੇਦਾਰ ਦੀ ਚੋਣ ਹੋਵੇਗੀ। ਜਿਹੜੇ ਪਹਿਲਾਂ ਜਥੇਦਾਰ ਮਤਲਬ ਫਾਰਗ ਕੀਤੇ ਗਏ ਆ, ਉਹਨਾਂ ਨੂੰ ਵੀ ਬਾਇੱਜ਼ਤ ਦੁਬਾਰਾ ਸੱਦ ਕੇ ਉੱਥੇ ਮਤਲਬ ਉਸੇ ਫਸੀਲ ਤੋਂ ਉਹਨਾਂ ਦੀ ਰਵਾਨਗੀ ਹੋਵੇਗੀ, ਉਹਨਾਂ ਦੀ ਵਿਦਾਇਗੀ ਹੋਵੇਗੀ। ਔਰ ਉਹਨਾਂ ਨੇ ਜਿਹੜੀ ਮਤਲਬ 28 ਤਰੀਕ ਦਾ ਬਾਬਾ ਮਤਲਬ ਧੁੰਮਾ ਦਾ ਜੋ ਮਤਲਬ ਐਲਾਨ ਹੈਗਾ, ਉਹਨੂੰ ਠੁੱਸ ਕਰਨ ਲਈ ਜਾਂ ਉਹਨੂੰ ਚੁੱਪ ਕਰਾਉਣ ਲਈ ਜਿਹੜਾ ਪਾਣੀ ਤਰੌਂਕਿਆ ਜਾ ਰਿਹਾ ਹੈਗਾ, ਉਹਦਾ ਯਤਨ ਕੀਤਾ ਗਿਆ ਹੈਗਾ। ਤੇ ਉਹਨਾਂ ਦਾ ਜਿਹੜਾ ਬਿਆਨ ਹੈਗਾ ਬਿਲਕੁਲ ਰਾਜਨੀਤਿਕ ਬਿਆਨ ਹੈਗਾ। ਜੇਕਰ ਇਹਨੂੰ ਅਮਲੀ ਜਾਮਾ ਪਹਿਨਾਉਂਦੇ ਆ ਤੇ ਫਿਰ ਧਾਮੀ ਸਾਹਿਬ ਆਪਣੇ ਪੋਜੀਸ਼ਨ ਦੇ ਵਿੱਚ ਵੀ ਕਾਮਯਾਬ ਹੁੰਦੇ ਆ, ਜਿਹੜੇ ਜਥੇਦਾਰ ਫਾਰਗ ਕੀਤੇ ਉਹ ਵੀ ਫਾਰਗ ਰਹਿਣਗੇ ਤੇ ਨਵੇਂ ਜਥੇਦਾਰ ਦੀ ਚੋਣ ਵੀ ਕਰਵਾ ਲੈਣਗੇ।
ਜੀ ਅੱਛਾ ਖੇੜਾ ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਵੀ 19 ਮਾਰਚ ਨੂੰ ਜਦੋਂ ਕਿਸਾਨਾਂ ਦਾ ਧਰਨਾ ਚੁਕਾਇਆ ਗਿਆ, ਇੱਕ ਉਹ ਪੋਸਟਰ ਜਿਹਾ ਵੀ ਬਣਾ ਕੇ ਰਿਲੀਜ਼ ਕਰ ਦਿੱਤਾ ਗਿਆ ਵੀ ਪਿੱਠ ਦੇ ਵਿੱਚ ਛੁਰਾ ਮਾਰਦੇ ਦਿਖਾਈ ਦਿੱਤੇ ਗਏ। ਵੱਖ-ਵੱਖ ਕਿਸਮ ਦੀਆਂ ਗੱਲਾਂ ਸਾਹਮਣੇ ਆਈਆਂ। ਕਿਸਾਨ ਆਗੂ ਇਹ ਕਹਿਣ ਲੱਗੇ ਵੀ ਸਾਡੇ ਤਾਂ ਸੰਦ ਜਿਹੜੇ ਆ ਚੋਰੀ ਕਰ ਲਏ ਗਏ ਆ, ਸਾਡੀਆਂ ਟਰੈਕਟਰ ਟਰਾਲੀਆਂ ਨਹੀਂ ਲੱਭਦੀਆਂ ਪਈਆਂ। ਪਰ ਪੰਜਾਬ ਸਰਕਾਰ ਜਦੋਂ ਅਦਾਲਤ ਦੇ ਵਿੱਚ ਜਾਂਦੀ ਹੈ ਤਾਂ ਇਹ ਗੱਲ ਆਖਦੇ ਆ ਵੀ ਜੋ ਕੁਝ ਅਸੀਂ ਕੀਤਾ ਬਿਲਕੁਲ ਠੀਕ ਕੀਤਾ, ਸਾਨੂੰ ਕਈ ਪ੍ਰਕਾਰ ਦੇ ਖਦਸ਼ੇ ਜਿਹੜੇ ਆ ਉਹ ਦਿਖਾਈ ਦੇ ਰਹੇ ਸੀ। ਇਹਦੇ ਨਾਲ ਹੀ ਪੰਜਾਬ ਸਰਕਾਰ ਦੇ ਵਿੱਚ ਦਿੱਲੀ ਤੋਂ ਜਿਹੜੇ ਆਗੂ ਚੋਣਾਂ ਹਾਰ ਚੁੱਕੇ ਆ ਉਹਨਾਂ ਦਾ ਦਖਲ ਵੀ ਵੱਧ ਗਿਆ। ਕਿਵੇਂ ਦੇਖਦੇ ਹੋ ਖੇੜਾ ਸਾਹਿਬ?
ਖਾਲਸਾ ਸਾਹਿਬ, ਇਹ ਗੱਲ ਨਾ ਮਤਲਬ ਇੱਕ ਚਿੱਟੇ ਦਿਨ ਵਾਂਗ ਸਾਫ਼ ਤੇ ਸਪਸ਼ਟ ਹੈਗੀ ਆ, ਦੀਵਾਰ ਤੇ ਲਿਖਿਆ ਹਰ ਕੋਈ ਪੜ੍ਹ ਸਕਦਾ ਹੈਗਾ ਜੋ ਸਾਡੇ ਸਾਹਮਣੇ ਹੋ ਰਿਹਾ ਹੈ। ਅਸੀਂ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦੇ। ਅੱਜ ਜਿਹੜਾ ਪੰਜਾਬ ਸਰਕਾਰ ਨੇ ਇਹ ਮਤਲਬ ਐਲਾਨ ਕੀਤਾ ਕਿ ਜੋ ਅਸੀਂ ਕੀਤਾ, ਜਿਹੜਾ ਕਿਸਾਨਾਂ ਦਾ ਜਿਹੜਾ ਮਤਲਬ ਨਾ 13 ਮਹੀਨੇ ਤੋਂ ਚੱਲ ਰਿਹਾ ਅੰਦੋਲਨ ਖਤਮ ਕੀਤਾ, ਉਹ ਸਾਡੀ ਮਜਬੂਰੀ ਸੀਗੀ। ਮਜਬੂਰੀ ਉਹਨਾਂ ਨੇ ਇਹ ਦੱਸੀ ਕਿ ਇੰਟੈਲੀਜੈਂਸੀ ਦੇ ਵੱਲੋਂ ਜੋ ਉੱਥੋਂ ਦੇ ਨਾ SSP Nanak Singh ਨੇ ਹਲਫਨਾਮਾ ਦਿੱਤਾ ਹੈਗਾ, ਉਹਨਾਂ ਨੇ ਕਿਹਾ ਕਿ ਇੰਟੈਲੀਜੈਂਸ ਵੱਲੋਂ ਜਾਂ ਖੁਫੀਆ ਰਿਪੋਰਟਾਂ ਆਈਆਂ ਸੀਗੀਆਂ ਕਿ ਜੇਕਰ ਮਤਲਬ ਕੇਂਦਰ ਸਰਕਾਰ ਨਾਲ ਜਿਹੜੀ ਹੋਈ ਵਾਰਤਾ ਅਸਫਲ ਹੋ ਜਾਂਦੀ ਆ ਤੇ ਕਿਸਾਨ ਕਰੋ ਤੇ ਮਰੋ ਲੜਾਈ ਲੜਨਗੇ ਤੇ ਉਹ ਜਿਹੜਾ ਮਤਲਬ ਉੱਥੇ ਬਾਰਡਰ ਜਿਹੜਾ ਕ੍ਰਾਸ ਕਰਨਗੇ ਤੇ ਉਹ ਅੱਗੇ ਵਧਣਗੇ। ਗੱਲ ਇਹ ਹੈਗੀ ਆ ਵੀ ਇਸ ਚੀਜ਼ ਨੂੰ ਮਤਲਬ ਨਾ ਬੜੇ ਹੀ ਲੋਕਾਂ ਨੂੰ ਨਾ ਬਿਲਕੁਲ ਮੂਰਖ ਸਮਝਿਆ ਜਾ ਰਿਹਾ ਜਿਹੜੇ ਇਹ ਗੱਲ ਕੀਤੀ ਹੈਗੀ ਆ। ਜਦ ਕਿ ਇਹਦੇ ਵਿੱਚ ਤੁਸੀਂ ਦੇਖੋਗੇ ਨਾ ਪਿੱਛੇ ਜੋ ਦੇਖੋਗੇ ਜੋ ਵਾਪਰਿਆ ਹੈਗਾ ਉਹ ਇਹ ਹੈਗਾ ਕਿ ਸੁਪਰੀਮ ਕੋਰਟ ਦਾ ਇਹ ਫੈਸਲਾ ਆ ਚੁੱਕਾ ਸੀ। ਸੁਪਰੀਮ ਕੋਰਟ ਨੇ ਇਹ ਗੱਲ ਕੀਤੀ ਸੀਗੀ ਕਿਸੇ ਵੀ ਰਾਜ ਦੇ, ਕਿਸੇ ਵੀ ਰਾਜ ਨੂੰ, ਕਿਸੇ ਵੀ ਸੂਬੇ ਦੀ ਸਰਕਾਰ ਨੂੰ ਕੋਈ ਅਧਿਕਾਰ ਨਹੀਂਗਾ ਕਿ ਉਹ ਕਿਸੇ ਵੀ ਹਾਈਵੇ ਨੂੰ ਰੋਕੇ। ਹਾਈਵੇ ਰੋਕਿਆ ਕਿਹਨਾਂ ਨੇ ਸੀਗਾ? ਕਿਸਾਨਾਂ ਨੇ ਤਾਂ ਰੋਕਿਆ ਹੀ ਨਹੀਂ ਸੀ। ਹਾਈਵੇ ਰੋਕਿਆ ਸੀਗਾ ਉਹ ਬੈਰੀਕੇਡ ਲਾ ਕੇ ਹਰਿਆਣਾ ਸਰਕਾਰ ਨੇ। ਹਰਿਆਣਾ ਸਰਕਾਰ ਬੈਰੀਕੇਡਿੰਗ ਨਹੀਂ ਹਟਾ ਰਹੀ ਸੀਗੀ, ਹਰਿਆਣਾ ਸਰਕਾਰ ਦੋਸ਼ੀ ਸੀਗੀ। ਲੇਕਿਨ ਹਰਿਆਣਾ ਸਰਕਾਰ ਕਿਹਦੀ ਹੈਗੀ ਆ? ਉਹ ਭਾਜਪਾ ਦੀ ਹੈਗੀ ਆ। ਕੇਂਦਰ ਸਰਕਾਰ ਕਿਹਦੀ ਆ? ਭਾਜਪਾ ਦੀ ਹੈਗੀ ਆ। ਗ੍ਰਹਿ ਵਿਭਾਗ ਕਿਹਦਾ? ਭਾਜਪਾ ਦਾ ਹੈਗਾ। ਜਦੋਂ ਗ੍ਰਹਿ ਵਿਭਾਗ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਗਲ 'ਚ ਅੰਗੂਠਾ ਦਿੱਤਾ ਗਿਆ ਹੈਗਾ ਕਿ ਇਹ ਤੁਸੀਂ ਤੁਹਾਨੂੰ ਉਠਾਉਣੇ ਪੈਣੇ ਹੈਗੇ ਆ, ਇਹ ਤੁਹਾਨੂੰ ਵਾਪਸ ਕਰਨੇ ਪੈਣੇ ਹੈਗੇ ਆ, ਇਹ ਗੱਲ ਕਹਿਣੀ ਕਿਉਂਕਿ ਜੇ ਉਹ ਫੈਸਲਾ ਉਹਨਾਂ ਦੇ ਹੱਕ 'ਚ ਨਾ ਹੁੰਦਾ, ਇਹ ਕਿੱਥੇ ਲਿਖਿਆ ਸੀ? ਇਹ ਅੰਤਰਜਾਮਤਾ ਕਿਵੇਂ ਸਟਾਰਟ ਹੋ ਗਈ ਇਹਨਾਂ ਦੀ? ਫੈਸਲਾ ਤੇ ਪਤਾ ਹੀ ਸੀ ਕਿ ਉਹਨਾਂ ਨੇ ਤਰੀਕਾਂ ਦੇਣੀਆਂ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ ਪੈ ਰਹੀ ਹੈਗੀ ਆ, ਨਹੀਂ ਸੀ ਹੋਣਾ ਕੋਈ ਵੀ। ਲੇਕਿਨ ਇਹ ਵੀ ਗੱਲ ਮੰਨੀ ਜਾਂਦੀ ਆ ਖਰੜ ਸਾਹਿਬ, ਜਿਹੜੀਆਂ ਧਿਰਾਂ ਉੱਥੇ ਬੈਠੀਆਂ 13 ਮਹੀਨੇ ਤੋਂ, ਉਹ ਜਿਹੜੀ ਐਸਕੇਐਮ ਵਾਲਿਆਂ ਨੇ ਇਹ ਐਲਾਨ ਕੀਤਾ ਸੀਗਾ ਕਿ ਇਹ ਧਿਰਾਂ ਉਸੇ ਸਰਕਾਰ ਦੀਆਂ ਬਿਠਾਈਆਂ ਹੋਈਆਂ ਧਿਰਾਂ ਸੀਗੀਆਂ ਕਿ ਜਿਨ੍ਹਾਂ ਦਾ ਕੇਵਲ ਤੇ ਕੇਵਲ ਮਕਸਦ ਇਹ ਸੀਗਾ ਕਿ ਕਿਸਾਨਾਂ ਦੇ ਅੰਦੋਲਨ ਨੂੰ ਅਸੀਂ ਕਿਵੇਂ, ਕਿਸਾਨਾਂ ਦੇ ਅੰਦੋਲਨ ਨੂੰ ਅਸੀਂ ਕਿਵੇਂ ਮਤਲਬ ਤਹਿਸ ਨਹਿਸ ਕਰਨਾ ਹੈਗਾ, ਕਿਸਾਨਾਂ ਦੇ ਅੰਦੋਲਨ ਨੂੰ ਲੋਕ ਵਿਰੋਧੀ ਕਿਵੇਂ ਸਾਬਤ ਕਰਨਾ ਹੈਗਾ। ਔਰ ਇਹ ਵਰਤਾਂਤ ਸਿਰਜਿਆ ਗਿਆ ਉੱਥੇ ਉਹ ਮੀਡੀਆ ਰਾਹੀਂ ਸਪੈਸ਼ਲ ਲੋਕਾਂ ਦੀਆਂ ਮੀਟਿੰਗਾਂ ਕਰਕੇ ਵੀ ਕਿਸਾਨ ਦੋਸ਼ੀ ਆ, ਸਾਡਾ ਉਦਯੋਗ ਦਾ ਕੰਮ ਖਤਮ, ਸਾਡਾ ਵਪਾਰ ਦਾ ਖਤਮ, ਸਾਡੀਆਂ ਟੈਕਸੀਆਂ ਬੰਦ, ਸਾਡੇ ਆਹ ਕੰਮ ਕੀਤੇ, ਇਹ ਕੀਤਾ ਗਿਆ। ਲੇਕਿਨ ਲੋਕਾਂ ਦੇ ਕੋਲੋਂ ਕਦੇ ਵੀ ਇਹ ਗੱਲ ਨਹੀਂ ਕਹਾਈ ਗਈ ਮੀਡੀਆ ਵੱਲੋਂ ਕਿ ਅੱਜ ਕਿਸਾਨ ਇਸ ਕਰਕੇ ਬੈਠੇ ਕਿ ਕਿਸਾਨ ਦੁਖੀ ਆ, ਕਿਸਾਨ ਇਸ ਕਰਕੇ ਬੈਠੇ ਕਿ ਸਰਕਾਰ ਸੁਣਦੀ ਨਹੀਂ, ਕਿਸਾਨ ਇਸ ਕਰਕੇ ਬੈਠੇ ਹੈਗੇ ਆ ਕਿ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਆ, ਜਿਹੜੇ ਮੰਨ ਲਏ ਵਾਅਦੇ ਹੈਗੇ ਆ, ਉਹਨਾਂ ਲਾਗੂ ਨਹੀਂ ਕੀਤੇ। ਜਿਹੜੇ ਮਤਲਬ ਗੁਰੂ ਨਾਨਕ ਸਾਹਿਬ ਦੇ ਉਸ ਪ੍ਰਕਾਸ਼ ਉਤਸਵ ਦੇ ਮੋਦੀ ਸਾਹਿਬ ਨੇ ਇਹ ਕਾਲੇ ਕਾਨੂੰਨ ਰੱਦ ਕਰਦਿਆਂ ਇਹ ਮਤਲਬ ਗੱਲ ਮੰਨ ਲਈ ਸੀਗੀ ਵੀ ਤੁਹਾਡੇ ਐਮਐਸਪੀ ਨੂੰ ਕਾਨੂੰਨ ਜਾਮਾ ਪਹਿਨਾਇਆ ਜਾਊਗਾ, ਕਾਨੂੰਨੀ ਜਾਮਾ ਨਹੀਂ ਸੀ ਹੋਇਆ। ਲੇਕਿਨ ਗੱਲ ਲੋਕਾਂ ਨੂੰ ਜੱਗ ਜ਼ਾਹਰ ਹੈਗੀ ਆ, ਪਰ ਸਰਕਾਰਾਂ ਨਹੀਂ ਸੀ ਮੰਨਦੀਆਂ। ਲੇਕਿਨ ਉਹਨਾਂ ਨੂੰ ਉਹਨਾਂ ਸਰਕਾਰ ਦੀਆਂ ਗਲਤੀਆਂ ਨੂੰ ਉਭਾਰਨ ਦੀ ਬਜਾਏ ਇਹ ਉਭਾਰਿਆ ਗਿਆ, ਇਹ ਨੈਰੇਟਿਵ ਸਿਰਜਿਆ ਗਿਆ ਕਿ ਕਿਸਾਨ ਦੋਸ਼ੀ ਹੈਗੇ ਲੋਕਾਂ ਲਈ। ਜਿਸ ਕਰਕੇ ਅੱਜ Bhagwant Mann ਸਰਕਾਰ ਕਹਿੰਦੇ ਕਿ ਜੋ ਅਸੀਂ ਕੀਤਾ ਜਾਇਜ਼ ਕੀਤਾ, ਸਹੀ ਕੀਤਾ। ਕਿ ਅੱਜ ਪਹਿਲੀ ਤਰੀਕ ਨੂੰ ਕਹਿੰਦੇ ਹੈਗੇ ਆ, 1 ਅਪ੍ਰੈਲ ਤੋਂ ਕੇਜਰੀਵਾਲ ਸਾਹਿਬ ਨੇ ਅੰਦੋਲਨ ਸ਼ੁਰੂ ਕਰਨਾ। ਅੰਦੋਲਨ ਕਾਹਦਾ ਸ਼ੁਰੂ ਕਰਨਾ? ਨਸ਼ਿਆਂ ਦੇ ਖਿਲਾਫ। ਨਸ਼ਿਆਂ ਦੇ ਖਿਲਾਫ ਕਹਿੰਦੇ ਅੰਦੋਲਨ ਪਿੰਡ ਪਿੰਡ ਜਾਵਾਂਗੇ। ਇਹ ਸ਼ਹੀਦ ਆਜ਼ਮ ਭਗਤ ਸਿੰਘ ਸਰਕਾਰ ਜਿਹਨੇ ਪਹਿਲਾਂ ਫੈਸਲਾ ਕੀਤਾ ਸੀ, ਅਸੀਂ ਪਿੰਡ ਦੀਆਂ ਗਲੀਆਂ ਚੋਂ, ਪਿੰਡ ਦੇ ਘਰਾਂ ਵਿੱਚੋਂ, ਪਿੰਡਾਂ ਦੇ ਵਿੱਚੋਂ ਲੈ ਕੇ ਗਲੀਆਂ ਮੁਹੱਲਿਆਂ ਵਿੱਚੋਂ, ਵਾਰਡਾਂ, ਸ਼ਹਿਰ ਦੇ ਵਾਰਡਾਂ ਵਿੱਚੋਂ ਲੈ ਕੇ ਸਰਕਾਰ ਲਿਆਵਾਂਗੇ। ਉੱਥੇ ਸਾਡੇ ਜਿਹੜੇ ਹੈਗੇ ਆ ਨੁਮਾਇੰਦੇ, ਸਾਡੇ ਵਜ਼ੀਰ, ਸਾਡੇ ਐਮਐਲਏ, ਸਾਡੇ ਪ੍ਰਸ਼ਾਸਨਿਕ ਅਧਿਕਾਰੀ ਉਹ ਲੋਕਾਂ ਵਿੱਚ ਜਾਣਗੇ। 3 ਸਾਲ 'ਚ ਤਾਂ ਨਹੀਂ ਹੋਇਆ, ਭਗਤ ਸਿੰਘ ਦੀ ਸਰਕਾਰ ਜੇ ਸ਼ਹੀਦ ਭਗਤ ਸਿੰਘ ਸਰਕਾਰ ਏਦਾਂ ਨਹੀਂ ਕਰ ਸਕੀ। ਲੇਕਿਨ ਹੁਣ ਉਹਨਾਂ ਨੇ ਪਿੰਡਾਂ ਵਿੱਚ ਜਾਣ ਦੇ ਦਰਵਾਜ਼ੇ ਬੂਹੇ ਆਪ ਬੰਦ ਕਰ ਲਏ ਆ। ਕਿਸਾਨਾਂ ਦੇ ਪਿੱਠ ਛੁਰਾ ਮਾਰ ਕੇ ਉਹਨਾਂ ਨੂੰ ਉੱਥੇ ਸੱਦ ਕੇ ਉਹਨਾਂ ਨੂੰ ਹਿਰਾਸਤ ਲਿਆ ਤੇ ਉਹ ਬਜ਼ੁਰਗਾਂ ਨੂੰ ਜਿਹੜੇ ਹਜੇ ਤੱਕ ਵੀ ਜਿਹੜਾ ਕਿ 200-250 ਕਹਿੰਦੇ ਸੀ ਨਾ, ਹੁਣ ਕੱਲ੍ਹ ਤੱਕ 1350 ਰਿਲੀਜ਼ ਕਰਨੇ ਪਏ ਆ। ਪਹਿਲਾਂ 200-250 ਕਹਿੰਦੇ ਸੀ।
ਉਹਨਾਂ ਕਿਸਾਨਾਂ ਦਾ ਜਿਹੜਾ ਸਮਾਨ ਸੀਗਾ, ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਸੀਗੀਆਂ, ਉਹ ਕਿਹੜੇ ਖਾਤੇ 'ਚ ਪਈਆਂ, ਉਹ ਕਿਹੜੇ ਵਿਹੜੇ 'ਚ ਪਈਆਂ, ਉਹ ਕਿਹੜੇ ਕੌਣ ਚੱਕ ਕੇ ਲੈ ਗਿਆ? ਭਾਵੇਂ ਕਿ aam admi party ਦੇ ਕੁਝ ਵਿਧਾਇਕਾਂ ਜਾਂ ਉਹਦੇ ਲੋਕਾਂ ਦੇ ਜੁੰਮੇ ਲੱਗ ਰਿਹਾ ਕਿ ਉਹਨਾਂ ਨੇ ਚੋਰੀਆਂ ਕਰਵਾਈਆਂ, ਉੱਥੇ ਟਰਾਲੀਆਂ ਟਰੈਕਟਰ ਚੱਕੇ ਗਏ ਆ। ਲੇਕਿਨ ਅੱਜ ਬੇਸ਼ੱਕ ਸਰਕਾਰ ਨੇ ਕਿਹਾ ਹੈਗਾ ਕਿ ਕਿਸਾਨਾਂ ਦੀ ਅਸੀਂ ਕੱਲੀ ਕੱਲੀ ਚੀਜ਼ ਵਾਪਸ ਕਰਾਂਗੇ, ਉਹ ਜਿੱਦਾਂ ਮਰਜ਼ੀ ਹੋਵੇ। ਲੇਕਿਨ ਸਰਕਾਰ ਜਿਹੜੀ ਕਹਿ ਰਹੀ ਹੈ ਜਾਇਜ਼ ਕੀਤਾ, ਜਾਇਜ਼ ਬਿਲਕੁਲ ਨਹੀਂ। ਸਰਕਾਰ ਲਈ ਜਦੋਂ ਸਰਕਾਰ ਆਪਣੇ ਪਿੰਡਾਂ ਥਾਵਾਂ ਜਾਵੇਗੀ, ਲੋਕ ਨਹੀਂ ਵੜਨ ਦੇਣਗੇ aam admi party ਨੂੰ।
ਸਰਕਾਰ ਤੇ ਖੇੜਾ ਸਾਹਿਬ, ਤੁਸੀਂ ਕਹਿੰਦੇ ਹੋ ਪਿੰਡਾਂ 'ਚ ਨਹੀਂ ਵੜਨ ਦੇਣਾ, ਸਰਕਾਰ ਤੇ ਦਿੱਲੀੋਂ ਜਿਹੜੇ ਮੰਤਰੀ ਹਾਰੇ ਹੋਏ ਆ ਉਹ ਤੇ ਬਹਿ ਗਏ ਆ ਕੇ ਚੰਡੀਗੜ੍ਹ, ਉਹ ਕਹਿੰਦੇ ਲਿਆਓ ਮੀਟਿੰਗਾਂ ਕਰੋ, ਦਿਖਾਓ ਫਾਈਲਾਂ।
ਨਹੀਂ, ਜਦੋਂ ਖੁੱਡੀਆਂ ਸਾਹਿਬ ਨੇ ਮੀਟਿੰਗ ਸੱਦੀ ਸੀਗੀ, ਖੁੱਡੀਆਂ ਸਾਹਿਬ ਨੇ ਮੀਟਿੰਗ ਸੱਦੀ ਸੀਗੀ, ਮੈਂ ਕਿਸਾਨਾਂ ਦੀ ਮੀਟਿੰਗ ਸੱਦੀ ਆ, ਉਸ ਮਤਲਬ ਰੌਲੇ ਤੋਂ ਬਾਅਦ ਸੱਦੀ ਆ, ਕੀ ਕਿਸਾਨ ਗਏ ਉੱਥੇ? ਕਿਸਾਨਾਂ ਨੇ ਕੀ ਕਿਹਾ ਉੱਥੇ? ਉਗਰਾਹਾਂ ਨੇ ਇਹ ਜਵਾਬ ਦਿੱਤਾ ਸੀਗਾ ਕਿ ਸਾਨੂੰ ਕੋਈ ਭਰੋਸਾ ਨਹੀਂ, ਤੁਸੀਂ ਸਾਨੂੰ ਸੱਦ ਕੇ ਵੀ ਹਰਾਸ ਕਰ ਸਕਦੇ ਆ, ਕਿਉਂ ਤੁਹਾਡਾ ਜਿਹੜਾ ਤੁਹਾਡਾ ਚੇਨ ਚੱਕਰ ਬਦਲਿਆ ਹੈਗਾ, ਅੱਜ ਤੁਹਾਨੂੰ ਅਸੀਂ ਮਤਲਬ ਯਕੀਨ ਨਹੀਂ ਕਰਦੇ। ਔਰ 23 ਮਾਰਚ ਦੀ ਜਿਹੜੀ ਮਤਲਬ ਉਗਰਾਹੋਂ ਦੀ ਸਪੀਚ ਹੈਗੀ ਆ, ਉਹਦਾ ਇੱਕ ਵੀ ਜਵਾਬ ਸਰਕਾਰ ਕੋਲ ਹੈ ਨਹੀਂਗਾ। ਜਿਹੜੀ ਉਹਨਾਂ ਨੇ ਦਾਣਾ ਮੰਡੀ ਬਠਿੰਡੇ ਦੇ ਵਿੱਚ ਰੈਲੀ ਕਰਕੇ, ਬਹੁਤ ਵੱਡੀ ਰੈਲੀ ਕਰਕੇ ਕੱਲਾ ਕੱਲਾ ਗਿਆ ਵੀ ਸ਼ਹੀਦ ਭਗਤ ਸਿੰਘ ਸਰਕਾਰ ਕੀ ਕਰਦੀ ਆ ਤੇ ਸ਼ਹੀਦ ਆਜ਼ਮ ਭਗਤ ਸਿੰਘ ਕੀ, ਉਹਨਾਂ ਦਾ ਕੀ ਡੈਸਟੀਨੇਸ਼ਨ ਸੀ, ਉਹਨਾਂ ਦਾ ਕੀ ਨਿਸ਼ਾਨਾ ਸੀਗਾ।
ਪਰ ਫਿਰ ਖੇੜਾ ਸਾਹਿਬ, ਮਤਲਬ ਉਧਰੋਂ ਇਲੈਕਸ਼ਨ ਹੌਲੀ ਹੌਲੀ ਲਾਗੇ ਆ ਰਹੇ ਆ, ਸਿਆਸੀ ਪਾਰਟੀਆਂ ਸਰਗਰਮ ਹੋ ਰਹੀਆਂ ਤੇ ਸਰਕਾਰ ਬੈਕਫੁੱਟ ਤੇ ਆ, ਲਗਭਗ ਕਹਿ ਸਕਦੇ ਆ ਵੀ ਹਰ ਵਰਗ ਜਿਹੜਾ ਨਿਰਾਸ਼ਾ ਦੇ ਵਿੱਚ ਲੱਗ ਰਿਹਾ। ਹਾਲਾਂਕਿ ਨਸ਼ਿਆਂ ਦੇ ਪ੍ਰਤੀ ਵਧੀਆ ਕੰਮ ਹੋ ਰਿਹਾ, ਜਿੱਦਾਂ ਤੁਸੀਂ ਵੀ ਦੱਸ ਰਹੇ ਹੋ ਵੀ ਕੇਜਰੀਵਾਲ ਸਾਹਿਬ ਕਹਿੰਦੇ ਹੁਣ ਅੰਦੋਲਨ ਛੇੜਾਂਗੇ, ਤੇ ਕੀ ਸਰਕਾਰ ਫਿਰ ਲੁਭਾ ਸਕੂਗੀ, ਲੋਕਾਂ ਦਾ ਵਿਸ਼ਵਾਸ ਜਿੱਤ ਸਕੂਗੀ?
ਦੇਖੋ, ਗੱਲ ਹੈਗੀ ਆ ਕਿ ਜਿਹੜੇ ਮਤਲਬ ਸ਼ਹੀਦ ਭਗਤ ਸਿੰਘ ਦੀ ਸਰਕਾਰ, ਮੈਂ ਕਹਿੰਦਾ ਉਹਨਾਂ ਨੂੰ, ਕਿਉਂ ਸਹੁੰ ਉੱਥੇ ਖਾਧੀ ਸੀਗੀ। ਸ਼ਹੀਦ ਭਗਤ ਸਿੰਘ ਹੋਰਾਂ ਨੇ ਕਦੇ ਵੀ ਕੇਸਰੀ ਪੱਗ ਨਹੀਂ ਸੀ ਬੰਨੀ, ਉਹਨਾਂ ਨੇ ਚਿੱਟੀ ਪੱਗ ਬੰਨ੍ਹਦੇ ਹੁੰਦੇ ਸੀਗੇ। ਬੇਦਾਗ ਸੀਗੇ, ਬੇਦਾਗ ਸੀ, ਇੱਕ ਵਿਦਵਾਨ ਸੀ, ਇੱਕ ਫਿਲਾਸਫਰ ਸੀਗੇ। ਅੱਜ ਉਹਨਾਂ ਦੇ ਸੰਦਰਭ ਇੱਕ ਸ਼ਹੀਦਾਂ ਦੇ ਇਸ ਫੰਕਸ਼ਨ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਹੁਸੈਨੀਵਾਲਾ ਨਹੀਂ ਜਾ ਸਕੇ, ਠੀਕ ਹੈ, ਹੁਸੈਨੀਵਾਲਾ ਨਹੀਂ ਜਾ ਸਕੇ। ਉੱਥੇ ਕੈਪਟਨ ਅਮਰਿੰਦਰ ਸਿੰਘ ਵੀ 5 ਸਾਲ ਨਹੀਂ ਵੜੇ ਸੀਗੇ ਹੁਸੈਨੀਵਾਲਾ ਇਸ ਦਿਨ ਦੇ ਉੱਤੇ। ਲੇਕਿਨ ਜਦ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦਿਆਂ, ਬਾਦਲ ਜਦੋਂ ਮੁੱਖ ਮੰਤਰੀ ਹੁੰਦੇ ਸੀ, ਉਹ ਕਦੇ ਵੀ ਮਿਸ ਨਹੀਂ ਕੀਤਾ ਸੀ ਉਹਨਾਂ ਨੇ, ਹਮੇਸ਼ਾ ਜਾਣ ਜਾ ਗਏ ਆ। ਲੇਕਿਨ ਹੁਣ ਇਹਨਾਂ ਨੇ ਆਹ ਨਵੇਂ ਸ਼ਹਿਰ ਤੋਂ ਮੁੜ ਜਾਂਦੇ ਆ, ਠੀਕ ਆ, ਉਹਨਾਂ ਦੇ ਪਿੰਡ ਤੋਂ ਮੁੜ ਜਾਂਦੇ ਆ, ਇਕੱਲੇ ਇੱਕ ਸ਼ਹੀਦ ਨੂੰ ਜਾਂ ਦੋ ਤਿੰਨ ਸ਼ਹੀਦਾਂ ਦੀ ਸ਼ਰਧਾਂਜਲੀ ਨਹੀਂ ਦਿੱਤੀ। ਤੇ ਇਸ ਕਰਕੇ ਲੋਕਾਂ ਦੀ ਨਾ ਬੇਯਕੀਨੀ ਜਿਹੀ ਬਣ ਗਈ ਗੱਲ ਥੋੜ੍ਹੀ ਜਿਹੀ, ਲੋਕਾਂ 'ਚ ਬੇਭਰੋਸਾ ਖਤਮ ਹੋ ਗਿਆ। ਦੂਜੀ ਗੱਲ, ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਤੁਸੀਂ ਵਿਧਾਨ ਸਭਾ ਦੇ ਵਿੱਚ ਜਿਹੜਾ ਸਰਕਾਰ ਦੀਆਂ ਇਹ ਗਲਤੀਆਂ ਚੱਕਦਾ ਹੈਗਾ, ਕੱਲ ਤੁਸੀਂ ਸੁਖਪਾਲ ਖਹਿਰਾ ਨੂੰ ਬੋਲਣ ਨਹੀਂ ਦਿੱਤਾ ਬਿਲਕੁਲ ਹੀ। ਤੁਸੀਂ ਪਿਛਲੀ ਵਿਧਾਨ ਸਭਾ ਜਦੋਂ ਹੋਈ ਸੀਗੀ, ਤੁਸੀਂ ਜੀਭ ਜਿੰਦਾ ਕੱਢਦੇ ਸੀਗੇ ਵੀ ਆਹ ਜਿੰਦਾ ਇਹਨਾਂ ਦੀ ਜੀਭ ਤੇ ਲਾ ਦਿਓ ਤੇ ਇਹਨਾਂ ਦੇ ਦਰਵਾਜ਼ਿਆਂ ਨੂੰ ਲਾ ਦਿਓ। ਮਤਲਬ ਜੇ ਲੋਕਤੰਤਰੀ ਜਿਹੜੀ ਫਸੀਲ ਹੈਗੀ ਵਿਧਾਨ ਸਭਾ, ਜੇ ਉੱਥੇ ਹੀ ਲੋਕਾਂ ਦੀ ਆਵਾਜ਼ ਸੁਣਨ ਲਈ ਵਿਰੋਧੀ ਧਿਰਾਂ ਨੂੰ ਚੁੱਪ ਕਰਾਇਆ ਜਾਂਦਾ, ਤੇ ਅਸੀਂ ਆਉਣ ਵਾਲਾ ਸਮਾਂ ਕਿਹੋ ਜਿਹਾ ਦੇਖਦੇ ਹਾਂ?
ਜਦ ਕਿ ਵਿਰੋਧੀ ਧਿਰਾਂ ਨੂੰ ਸੁਣਨਾ ਹੁੰਦਾ, ਸਮਝਣਾ ਹੁੰਦਾ, ਤਾਂ ਕਿ ਅਸੀਂ ਉਹ ਸਾਡੀਆਂ ਗਲਤੀਆਂ ਕੱਢਣ, ਸਰਕਾਰ ਦੀਆਂ ਗਲਤੀਆਂ ਕੱਢਣ ਤੋਂ ਬਾਅਦ ਅਸੀਂ ਆਪਣਾ ਨਵਾਂ ਰਾਹ ਲੱਭ ਲਈਏ। ਅਸੀਂ ਤੇ ਇਹ ਸੋਚਦੇ ਹਾਂ ਕਿ ਅਸੀਂ ਆਖਰੀ ਸ਼ਬਦ ਆ, ਅਸੀਂ ਗਲਤੀ ਕਰਦੇ ਕੋਈ ਨਹੀਂ। ਜੇ ਪ੍ਰਗਟ ਸਿੰਘ ਨੇ ਉਹਨਾਂ ਨੂੰ ਗੱਲ ਕੀਤੀ, ਸਪੀਕਰ ਸਾਹਿਬ ਨਾਲ ਗੱਲ ਕੀਤੀ ਆ ਵੀ ਤੁਸੀਂ ਜੋ ਆਹ ਗੱਲ ਕਰ ਰਹੇ ਆ, ਨਸ਼ਿਆਂ ਦੀ ਗੱਲ ਕੀਤੀ ਹੈਗੀ ਆ, ਕਿਸਾਨਾਂ ਲਾਈ ਹੈਗੀ ਆ, ਤੇ ਉਹ ਜਿਸ ਢੰਗ ਨਾਲ ਸਪੀਕਰ ਸਾਹਿਬ ਪ੍ਰਗਟ ਸਿੰਘ ਨੂੰ ਪਏ ਹੈਗੇ ਆ, ਉਹ ਗੱਲ ਨਹੀਂ ਸੀ ਬਣਦੀ, ਜਦ ਕਿ ਰਿਕਾਰਡਡ ਗੱਲ ਹੈਗੀ ਆ, ਉਹ ਵਾਇਰਲ ਹੋ ਰਹੀ ਆ ਜੋ ਉਹਨਾਂ ਨੇ ਗੱਲ ਕੀਤੀ ਹੈਗੀ ਆ।
ਖੇੜਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਇਸ ਚਰਚਾ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਰਾਜੀ ਰਹੋ ਜੀ।